ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇੱਕ ਅਨਾਰ ਦੇ ਪੌਦੇ ਦੀ, ਜਿਹੜਾ ਕਿ ਆਪਾਂ ਇਹਨੂੰ ਯੂਨੀਵਰਸਿਟੀ ਤੋਂ ਲੈ ਕੇ ਆਂਦਾ ਸੀਗਾ ਤੇ ਇੱਕ ਸਾਲ ਦਾ ਪੌਦਾ। ਤਾਂ ਤੁਸੀਂ ਫਲ ਦੇਖ ਸਕਦੇ ਹੋ ਪੂਰੇ ਭਰੇ ਹੋਏ ਆ। ਤੇ ਇੱਕ ਛੋਟੇ ਜਿਹੇ ਪੌਦੇ ਤੋਂ ਜ਼ਿਆਦਾ ਫਲ ਲੈਣ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ, ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਇਹਦੀ ਕੇਅਰ ਦੇ ਉੱਤੇ, ਕਿਹੜੀ ਖਾਦ ਵਰਤਣੀ ਚਾਹੀਦੀ ਹੈ ਤੇ ਕਿਹੜੀ ਸਪਰੇਅ ਕਰਨੀ ਚਾਹੀਦੀ ਹੈ। ਤਾਂ ਤੁਸੀਂ ਫਰੂਟ ਦਾ ਸਾਈਜ਼ ਚੈੱਕ ਕਰੋ। ਇੱਕ ਚੀਜ਼ ਹੋਰ ਦੇਖਣ ਵਾਲੀ ਹੈ, ਇਹਦੇ ਵਿੱਚ ਨਾਲ ਦੇ ਨਾਲ ਬੜੇ ਬੜੇ ਫਰੂਟ ਵੀ ਲੱਗ ਫਲ ਵੀ ਲੱਗ ਰਹੇ ਆ ਤੇ ਛੋਟੇ ਛੋਟੇ ਫਲ ਵੀ ਨਾਲ ਹੀ ਚੱਲ ਰਹੇ ਨੇ, ਨਾਲ ਹੀ ਫੁੱਲ ਵੀ ਆ ਰਿਹਾ। ਆਪਾਂ ਉਹ ਦਿਖਾਉਂਦੇ ਹਾਂ ਤੁਹਾਨੂੰ ਨਾਲ ਹੀ ਵੀਡੀਓ ਦੇ ਵਿੱਚ। ਤਾਂ ਤੁਸੀਂ ਦੇਖੋਗੇ ਸਭ ਤੋਂ ਪਹਿਲਾਂ ਤਾਂ ਆਹ ਟਹਿਣੀਆਂ ਨੂੰ ਦੇਖੋ ਤੁਸੀਂ, ਫੁੱਲ ਪੈ ਰਿਹਾ ਹੈ ਨਾ, ਕੁਝ ਫੁੱਲ ਬਣ ਚੁੱਕੇ ਆ, ਕੁਝ ਫੁੱਲ ਬਣ ਰਹੇ ਆ, ਕੁਝ ਆ ਰਹੇ ਆ। ਆਹ ਦੇਖੋ, ਅਨਾਰ ਵੀ ਬਣ ਚੁੱਕਿਆ ਇਹ ਵਾਲਾ। ਤੇ ਸਾਈਜ਼ ਦਿਖਾਣਾ, ਇਸ ਤੋਂ ਥੋੜ੍ਹਾ ਜਿਹਾ ਵੱਡਾ ਆ ਜਾਂਦਾ ਤੇ ਉਸ ਤੋਂ ਥੋੜ੍ਹਾ ਜਿਹਾ ਵੱਡਾ ਆਹ ਲੱਗਿਆ ਹੋਇਆ ਤੇ ਇਸ ਤੋਂ ਥੋੜ੍ਹੇ ਜਿਹੇ ਵੱਡੇ ਆ ਦੋ ਸੈੱਟ ਇਕੱਠੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪਹਿਲਾਂ ਦਿਖਾਇਆ ਸੀ ਉਹ ਫਲ ਆ ਜਾਂਦਾ, ਤੁਸੀਂ ਦੇਖ ਸਕਦੇ ਹੋ ਕਿੱਡੇ ਵੱਡੇ ਭਰਮਾ ਲੱਗਿਆ ਹੋਇਆ। ਤੇ ਇਸ ਤਰ੍ਹਾਂ ਹੀ ਇਹ ਫਰੂਟ ਕਦੇ ਮੁੱਕਦੇ ਨਹੀਂ ਹੈਗੇ, ਰੈਗੂਲਰ ਹੀ ਚੱਲਦੇ ਰਹਿੰਦੇ ਨੇ। ਤੇ ਇੱਕ ਝਾੜੀ ਦੀ ਤਰ੍ਹਾਂ ਪੌਦਾ ਬਣਿਆ ਹੋਇਆ, ਇਹਦੀ ਜ਼ਿਆਦਾ ਹਾਈਟ ਨਹੀਂ ਹੈਗੀ ਇਸ ਪੌਦੇ ਦੀ। ਤੇ ਆਪਾਂ ਜਿਹੜੀ ਖਾਦ ਦੇ ਵਿੱਚ ਵਰਤੋਂ ਕਰਦੇ ਹਾਂ, ਤੁਸੀਂ ਦੇਖ ਸਕਦੇ ਜਿੰਨੇ ਵੀ ਪੱਤੇ ਇਕੱਠੇ ਹੁੰਦੇ ਆ, ਆਪਾਂ ਇੱਕ ਸਾਈਡ ਤੇ ਇਕੱਠੇ ਕਰਦੇ ਰਹਿੰਦੇ ਹਾਂ। ਇਹ ਜਦ ਅੱਧ ਮਰਿਨ ਅੱਧੇ ਕੇ ਡੀਕੰਪੋਸਟ ਗਲ ਜਾਂਦੇ, ਆਪਾਂ ਇਹਦੇ ਥੱਲੇ ਮਲਚਿੰਗ ਕਰ ਦੇਣੀ ਹੈ, ਕਿਉਂਕਿ ਹੁਣ ਗਰਮੀਆਂ ਬਹੁਤ ਜ਼ਿਆਦੀਆਂ ਪੈ ਰਹੀਆਂ ਨੇ। ਮਲਚਿੰਗ ਦੇ ਨਾਲ ਜਦ ਆਪਾਂ ਪਾਣੀ ਪਾਉਂਦੇ ਹਾਂ ਤਾਂ ਇੱਕ ਤਾਂ ਮੋਇਸਚਰ ਹੋਲਡ ਕਰਕੇ ਰੱਖਦਾ, ਪਾਣੀ ਉੱਡਦਾ ਨਹੀਂ ਹੈ, ਫਰੂਟ ਝੜਦਾ ਨਹੀਂ ਹੈ ਆਪਣਾ, ਹੈ ਨਾ, ਜੇ ਪਾਣੀ ਸਹੀ ਰਹੂਗਾ, ਕਿਉਂਕਿ ਨਹੀਂ ਤਾਂ ਰੋਜ਼ ਪਾਣੀ ਪਾਉਣਾ ਪਊਗਾ ਆਪਾਂ ਨੂੰ। ਜੇ ਆਪਾਂ ਮਲਚਿੰਗ ਕਰਦੇ ਹਾਂ ਤੇ ਪੌਦਿਆਂ ਦੇ ਥੱਲੇ ਕਬਾੜ ਨਹੀਂ ਉੱਗਦਾ, ਪੌਦੇ ਲੰਬੇ ਸਮੇਂ ਤੱਕ ਮੋਇਸਚਰ ਹੋਲਡ ਕਰਕੇ ਰੱਖਦੇ ਆ ਪੱਤੀਆਂ, ਨਾਲੇ ਇਹ ਡੀਕੰਪੋਸਟ ਹੋ ਕੇ ਖਾਦ ਵੀ ਬਣ ਜਾਂਦੀਆਂ ਨੇ। ਕੋਈ ਸਪਰੇਅ ਹਾਲੇ ਤੱਕ ਆਪਾਂ ਕੀਤੀ ਨਹੀਂ, ਜਦ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਪਈ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕਰਕੇ ਗੱਲ ਸ਼ੇਅਰ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਹਵਾ ਬਹੁਤ ਚੱਲਦੀ ਹੈ, ਤਾਂ ਪੌਦੇ ਦੀ ਹਾਈਟ ਜਿਹੜੀ ਥੱਲੇ ਹੋਣ ਕਰਕੇ ਥੱਲੇ ਆਲੇ ਦੁਆਲੇ ਸਫਾਈ ਜਿਵੇਂ ਝਾੜੂ ਵੱਜਿਆ ਵਾ ਉੱਦਾਂ ਹੋਈ ਪਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਫੁੱਲ ਫਰੂਟ ਪੂਰੇ ਗੁੱਛਿਆਂ ਦੇ ਵਿੱਚ ਆਏ ਹੋਏ ਨੇ। ਬਾਕੀ ਵੀਡੀਓ ਕਿੱਦਾਂ ਲੱਗੀ ਹੈ, ਜਾਣਕਾਰੀ ਮੇਰੀ ਦੁਆਰਾ ਦਿੱਤੀ ਹੋਈ ਕਿੱਦਾਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਵੀਰਾਂ ਨੇ ਹਾਲੇ ਵੀ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ ਹੋਇਆ ਤੇ ਬੈਲ ਆਈਕਨ ਬਟਨ ਨਹੀਂ ਦੱਬਿਆ ਹੋਇਆ, ਦੱਬ ਕੇ ਸਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਜ਼ਰੂਰ ਦੱਬ ਲਓ, ਤਾਂ ਕਿ ਜੋ ਵੀ ਮੈਂ ਇੱਥੇ ਵੀਡੀਓਸ ਬਣਾਉਂਦਾ, ਕੋਈ ਕਈ ਟਰੈਕਟਰ ਰਿਲੇਟਡ ਹੈ ਨਾ, ਖੇਤੀਬਾੜੀ ਰਿਲੇਟਡ, ਘਰ ਦੇ ਵਿੱਚ ਲਾਏ ਹੋਏ ਬੂਟਿਆਂ ਦੇ ਰਿਲੇਟਡ, ਉਹਦੀ ਜਿਹੜੀ ਜਾਣਕਾਰੀ ਦਿੰਦਾ ਰਹਿੰਦਾ ਸਮੇਂ-ਸਮੇਂ ਸਿਰ। ਤਾਂ ਤੁਸੀਂ ਦੇਖ ਸਕਦੇ ਹੋ ਫਰੂਟਾਂ ਨਾਲ ਪੂਰਾ ਬੂਟਾ ਝੁਕਿਆ ਹੋਇਆ।